ਤੁਸੀਂ ਆਪਣੀ ਕਿਤਾਬ ਵਿੱਚ ਜ਼ਿਕਰ ਕੀਤਾ ਕਿ ਮੂੰਹ ਦੇ ਮਿੱਠੇ ਤੇ ਦਿਲ ਤੋਂ ਜਿਹੜਾ ਦੁਸ਼ਮਣੀ ਰੱਖਦਾ ਬੰਦਾ, ਉਹਨਾਂ ਤੋਂ ਸਾਵਧਾਨ ਰਹਿਣ ਦੀ ਲੋੜ ਆ। ਪਰ ਜੇ ਹੁਣ ਕੋਈ ਸਾਡੇ ਨਾਲ ਚੰਗਾ ਹੋ ਕੇ ਮਿਲ ਰਿਹਾ, ਸਾਨੂੰ ਕਿਵੇਂ ਪਤਾ ਕਿ ਉਹਦੇ ਦਿਲ ਵਿੱਚ ਸਾਡੇ ਪ੍ਰਤੀ ਗੁੱਸਾ ਆਇਆ ਜਾਂ ਵੈਰ ਆ?
ਦੇਖੋ ਮੈਡਮ, ਅਕਸਰ ਅੱਜ ਕੱਲ੍ਹ ਨਾ ਕਹਿੰਦੇ ਆ ਕਿ ਮੂੰਹ ਦੇ ਜ਼ਬਾਨ ਦੇ ਤਾਂ ਮਿੱਠੇ ਆ, ਪਰ ਅੰਦਰੋਂ ਦਿਲ ਕਿਹਾ ਜਾਏ ਉਹਨਾਂ ਦਾ ਨਫ਼ਰਤ ਭਰਿਆ ਹੈ। ਠੀਕ ਹੈ, ਅੱਜ ਕੱਲ੍ਹ ਲੋਕ ਨਾ ਮੂੰਹ ਦੇ ਮਿੱਠੇ ਬਣ ਕੇ ਨਾ ਤੁਹਾਡੀ ਇੰਨੇ ਕੰਮ ਕਢਾ ਲੈਂਦੇ ਨਾ, ਜਦੋਂ ਉਹਨਾਂ ਦਾ ਕੰਮ ਨਿਕਲ ਗਿਆ ਉਹ ਸਾਈਡ ਹੋ ਜਾਂਦੇ ਆ, ਫਿਰ ਤੂੰ ਕੌਣ ਮੈਂ ਕੌਣ। ਔਰ ਉਹਨਾਂ ਦੀ ਜ਼ਬਾਨ ਇੰਨੀ ਅੰਦਰਲਾ ਇੰਨਾ ਕੌੜਾ ਹੁੰਦਾ ਹੈ ਨਾ, ਜ਼ਬਾਨ ਦੇ ਤਾਂ ਉਹ ਮਿੱਠੇ ਬਣ ਗਏ, ਪਰ ਜਿਹੜਾ ਅੰਦਰਲਾ ਉਹਨਾਂ ਦੇ ਤੁਹਾਡੇ ਪ੍ਰਤੀ ਉਹਨਾਂ ਦੇ ਨਫ਼ਰਤ ਹੈ, ਉਹਨਾਂ ਦੇ ਉਹ ਉਬਲਦੀ ਹੁੰਦੀ ਹੈ। ਅਕਸਰ ਸਾਡੇ ਕਈ ਵਾਰ ਕੋਈ ਦੋਸਤ ਮਿੱਤਰ ਹੁੰਦਾ ਹੈ ਜਿਹਨੂੰ ਅਸੀਂ ਪਸੰਦ ਨਹੀਂ ਕਰਦੇ, ਉਹ ਸਾਡੀ ਆ ਕੇ ਬਟਰਿੰਗ ਕਰ ਜਾਂਦਾ ਹੈ, ਸਾਨੂੰ ਇੰਨੀ ਸਿਫਤਾਂ ਕਰਦਾ ਹੈ, ਸਾਨੂੰ ਆ ਜਾਂਦਾ ਹੈ ਕਿ ਇਹ ਬੰਦਾ ਤਾਂ ਹੁਣ ਬਦਲ ਗਿਆ, ਪਰ ਨਹੀਂ। ਤੁਸੀਂ ਦੇਖੋ, ਅਕਸਰ ਕਿਹਾ ਜਾਂਦਾ ਹੈ ਕਿ ਚਾਹੇ ਤੁਹਾਡੀ ਕਿਸੇ ਨਾਲ ਨਾ ਲੜਾਈ ਜਿੰਨੀ ਮਰਜ਼ੀ ਹੈ, ਪਰ ਨਾ ਤੁਹਾਨੂੰ ਲੱਗਦਾ ਕਿ ਉਹ ਬੰਦਾ ਐਂਡ ਤੇ ਸੁਧਰ ਗਿਆ, ਪਰ ਤੁਹਾਨੂੰ ਆਪਣੇ ਮਨ 'ਚ ਰੱਖਣਾ ਚਾਹੀਦਾ ਕਿ ਇਹ ਬੰਦੇ ਨੇ ਫਲਾਣੇ ਟਾਈਮ ਮੈਨੂੰ ਗਲਤ ਬੋਲਿਆ ਸੀਗਾ। ਤੁਹਾਡੇ ਮਨ 'ਚ ਅਗਰ ਹੋਏਗਾ, ਤੁਸੀਂ ਸੋਚੋਗੇ ਉੱਤੇ 100 ਵਾਰ ਵਿਸ਼ਵਾਸ ਕਰਨ ਲੱਗਿਆ। ਇਸ ਕਰਕੇ ਨਾ ਜਦੋਂ ਵੀ ਤੁਹਾਡੇ ਕੋਲ ਇਹੋ ਜਿਹਾ ਬੰਦਾ ਆਏ ਜਿਹੜਾ ਤੁਹਾਨੂੰ ਪਸੰਦ ਨਹੀਂ ਹੈਗਾ ਔਰ ਤੁਹਾਡੀ ਬਟਰਿੰਗ ਕਰ ਰਿਹਾ ਹੈ ਬੰਦਾ, ਤਾਂ ਨਾ ਸਮਝੋ ਕਿ ਇਹ ਬੰਦੇ ਨੇ ਤੁਹਾਡੇ ਤੋਂ ਕੋਈ ਕੰਮ ਕਢਾਉਣਾ ਹੈ। ਉਹ ਬੰਦਾ ਕੰਮ ਕਢਾ ਕੇ ਚਲਾ ਜਾਏਗਾ ਔਰ ਜਦੋਂ ਬਾਅਦ 'ਚ ਉਹਨੇ ਤੁਹਾਨੂੰ ਪੁੱਛਣਾ ਨਹੀਂ ਹੈਗਾ, ਤੁਹਾਨੂੰ ਮਿਲਣਾ ਨਹੀਂ, ਹਾਲ ਚਾਲ ਨਹੀਂ, ਤੁਹਾਨੂੰ ਲੱਗੇਗਾ ਕਿ ਇਹ ਬੰਦਾ ਤਾਂ ਵਾਕਈ ਇਹਦਾ ਦਿਲ ਕੁਝ ਹੋਰ ਸੀਗਾ ਔਰ ਮੂੰਹ ਦਾ ਕੁਝ ਹੋਰ। ਮੂੰਹ ਦੇ ਮਿੱਠੇ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਅੱਜ ਕੱਲ੍ਹ ਸਮਾਜ 'ਚ ਲੋਕ ਘੁੰਮ ਹੀ ਰਹੇ ਹੈ ਅੱਜ ਕੱਲ੍ਹ। ਕਿਉਂ ਮੈਡਮ ਇਹ ਗੱਲਾਂ ਮੈਂ ਲਿਖੀਆਂ ਕਿਤਾਬ 'ਚ, ਇਹ ਪ੍ਰੈਕਟੀਕਲ ਗੱਲਾਂ ਲਿਖੀਆਂ ਮੈਂ ਇਹਦੇ 'ਚ। ਜਿਹੜੇ ਮੇਰੇ ਲੇਖ ਹੈ ਇਹਦੇ 'ਚ, ਖੂਬਸੂਰਤ ਜ਼ਿੰਦਗੀ ਦਾ ਰਾਜ਼, ਇਹਦੇ 'ਚ ਮੈਂ ਪ੍ਰੈਕਟੀਕਲ ਗੱਲਾਂ, ਉਹੀ ਗੱਲਾਂ ਲਿਖੀਆਂ ਜਿਹੜੀਆਂ ਅਸੀਂ ਹੰਢਾਈਆਂ ਨੇ ਜਾਂ ਹੰਢਾ ਰਹੇ ਹਨ, ਜਿਹੜੀਆਂ ਅਸੀਂ ਸਮਾਜ 'ਚ ਜਿਨ੍ਹਾਂ ਵਿਚਰ ਰਹੇ ਹਨ। ਇਸ ਕਰਕੇ ਨਾ ਜ਼ਿੰਦਗੀ ਵਿੱਚ ਨਾ ਤੁਸੀਂ ਜੇ ਕਿਸੇ ਨਾਲ ਵਿਚਰ ਰਹੇ ਹੋ, ਸੋਚ ਸਮਝ ਕੇ ਵਿਚਰੋ। ਅੱਜ ਕੱਲ੍ਹ ਦੀ ਤਾਂ ਜਿਹੜੀ ਦੋਸਤੀ ਦੀ ਜੇ ਗੱਲ ਕਰੀਏ ਨਾ, ਮੈਂ 20-20 ਸਾਲ ਪੁਰਾਣੀ ਦੋਸਤੀ ਟੁੱਟਦੀ ਦੇਖੀ ਹੈ, ਜਿਨ੍ਹਾਂ ਦੇ ਕਾਰੋਬਾਰ ਇਕੱਠੇ ਸੀਗੇ, ਜਿਹੜੇ ਇੱਕ ਦੂਜੇ ਬਿਨਾਂ ਸਾਹ ਨਹੀਂ ਲੈਂਦੇ ਸੀਗੇ। ਰੀਜ਼ਨ ਕੀ ਹੋਇਆ? ਪੈਸਾ।
ਹੂੰ ਹੂੰ
ਪੈਸਾ ਹੀ ਸਭ ਕੁਝ ਹੋ ਗਿਆ ਅੱਜ ਦੇ ਟਾਈਮ 'ਚ। ਬੰਦਾ ਕਹਿੰਦਾ ਨਹੀਂ ਕਿ ਪੈਸੇ ਨਾਲ ਮੈਂ ਸਭ ਕੁਝ ਖਰੀਦ ਲੈਂਦਾ ਹੈ, ਪਰ ਉਹੀ ਨਾ, ਜਿੱਥੇ ਚਾਰ ਬੰਦੇ ਨੇ ਖੜੇ ਹੋਣਾ ਉੱਥੇ ਪੈਸਾ ਵੀ ਕੰਮ ਨਹੀਂ ਆਉਂਦਾ ਹੈਗਾ। ਇਹ ਵੀ ਤਾਂ ਗੱਲ ਸੋਚਣ ਵਾਲੀ। ਦੇਖੋ, ਪੈਸਾ ਗੁਜ਼ਰਾਨ ਲਈ ਹੈ, ਪੈਸਾ ਹੋਣਾ ਵੀ ਜ਼ਰੂਰੀ ਹੈ ਅੱਜ ਦੇ ਟਾਈਮ 'ਚ। ਜੇ ਪੈਸਾ ਨਹੀਂ ਨਾ ਹੋਏਗਾ ਤੁਹਾਡੇ ਕੋਲ, ਕੋਈ ਬੰਦਾ ਆ ਕੇ ਤੁਹਾਡੇ ਕੋਲ ਖੜੇਗਾ ਵੀ ਨਹੀਂ। ਹਰੇਕ ਬੰਦਾ ਸੋਚਦਾ ਹੈ ਕਿ ਇਹ ਬੰਦੇ ਤੋਂ ਮੈਂ ਕਿੱਦਾਂ ਆਪਣਾ ਕੰਮ ਕਢਾਵਾਂ। ਅੱਜ ਕੱਲ੍ਹ ਮਤਲਬ ਵਾਲੀ ਦੁਨੀਆ ਮੈਡਮ ਬਹੁਤ ਹੈ, ਮਤਲਬ ਬਹੁਤ ਜ਼ਿਆਦਾ ਹੈ। ਕੋਈ ਤੁਹਾਡਾ ਸਗਾ ਨਹੀਂ ਹੈਗਾ ਅੱਜ ਦੇ ਟਾਈਮ 'ਚ, ਮਤਲਬ ਲਈ ਤੁਹਾਡੇ ਨੇੜੇ ਆਉਂਦੇ ਹਨ। ਇਸ ਕਰਕੇ ਨਾ ਸਮਾਜ ਵਿੱਚ ਰਹਿੰਦੇ ਹੋਏ ਨਾ ਕਿਸ ਤਰ੍ਹਾਂ ਤੁਸੀਂ ਵਿਚਰਨਾ ਤੁਹਾਨੂੰ ਪਤਾ ਹੋਣਾ ਚਾਹੀਦਾ, ਕਿਹੜੀਆਂ ਗੱਲਾਂ ਤੁਹਾਨੂੰ ਤੁਸੀਂ ਧਿਆਨ ਰੱਖਣੀਆਂ ਚਾਹੀਦੀਆਂ। ਇਸ ਕਰਕੇ ਨਾ ਸਮਾਜ ਵਿੱਚ ਵਿਚਰਦੇ ਹੋਏ ਤੁਸੀਂ ਆਪਣੇ ਆਲੇ ਦੁਆਲੇ ਦੇਖੋ ਕਿ ਕਿਹੜੇ ਬੰਦੇ ਤੁਹਾਡੇ ਫਾਇਦੇ ਲਈ ਤੁਹਾਨੂੰ ਵਧੀਆ ਰਹਿਣਗੇ ਤੇ ਜਿਹੜੇ ਬੰਦੇ ਤੁਹਾਨੂੰ ਨੁਕਸਾਨ ਪਹੁੰਚਾਉਣਗੇ ਉਹਨਾਂ ਤੋਂ ਦੂਰੀ ਬਣਾ ਕੇ ਰੱਖੋ। ਜਿੰਨਾ ਤੁਸੀਂ ਚੰਗੇ ਲੋਕਾਂ ਨਾਲ ਵਿਚਰੋਗੇ, ਉਨੀ ਤੁਸੀਂ ਜ਼ਿੰਦਗੀ ਨੂੰ ਆਪਣਾ ਖੂਬਸੂਰਤ ਬਣਾ ਸਕਦੇ ਹੋ।
ਹੂੰ।
ਤੁਸੀਂ ਬੁੱਕ ਵਿੱਚ ਇੱਕ ਗੱਲ ਲਿਖੀ ਕਿ ਪੰਜਾਬ ਨੂੰ ਹੁਣ ਭਗਵੰਤ ਮਾਨ ਸਾਹਿਬ ਤੋਂ ਉਮੀਦਾਂ ਨੇ।
ਹਾਂਜੀ।
ਅਜਿਹਾ ਤੁਹਾਨੂੰ ਮਤਲਬ ਕਿਉਂ ਤੁਸੀਂ ਇਸ ਬਾਰੇ ਲਿਖਿਆ?
ਦੇਖੋ, ਹਾਂਜੀ, ਮੈਂ ਲਿਖਿਆ ਸੀਗਾ, ਮੈਂ ਭਗਵੰਤ ਮਾਨ ਸਰ ਤੇ ਆਰਟੀਕਲਸ ਵੀ ਲਿਖੇ ਨੇ। ਭਗਵੰਤ ਮਾਨ ਸਰ ਤੋਂ ਉਮੀਦਾਂ ਨੇ। ਇੱਕ ਤਾਂ ਪੰਜਾਬ 'ਚ ਦੇਖੋ ਰੁਜ਼ਗਾਰ ਮਿਲਿਆ ਲੋਕਾਂ ਨੂੰ। ਦੇਖੋ, ਸਰਕਾਰ ਨੇ 50,000 ਪਲੱਸ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਨੇ। ਕਈ ਅਜਿਹੇ ਬੰਦੇ ਸੀਗੇ ਜਿਹੜੇ ਕੈਨੇਡਾ, ਅਮਰੀਕਾ ਦੀ PR ਛੱਡ ਕੇ ਇੱਥੇ ਭਰਤੀ ਹੋਏ ਨੇ। ਸਬ ਇੰਸਪੈਕਟਰ ਮੁੰਡਾ ਲੱਗਿਆ ਇੱਥੇ ਮਾਲਵੇ ਦਾ, ਉਹ PR ਛੱਡ ਕੇ ਆਇਆ ਉੱਥੋਂ। ਉਮੀਦ ਸੀਗੀ, ਅਸੀਂ ਵੀ ਵੋਟਾਂ ਪਾਈਆਂ ਆਪ ਸਰਕਾਰ ਨੂੰ, 92 ਵਿਧਾਇਕ ਅਸੀਂ ਚੁਣ ਕੇ ਭੇਜੇ ਨੇ, ਠੀਕ ਹੈ। ਹੁਣ ਤਾਂ ਚਲੋ ਹੋਰ ਹੋ ਗਏ, ਦੋ ਹੋ ਗਏ। 2022 ਚ ਅਸੀਂ 92 ਵਿਧਾਇਕ ਭੇਜੇ ਸੀਗੇ। ਉਮੀਦਾਂ ਸੀਗੀਆਂ, ਹੁਣ ਵੀ ਉਮੀਦਾਂ ਹੈਗੀਆਂ ਨੇ। ਦੇਖੋ, ਪੰਜਾਬ ਨਸ਼ਿਆਂ ਦਾ ਛੇਵਾਂ ਦਰਿਆ ਸੀਗਾ। ਜਦੋਂ ਭਗਵੰਤ ਮਾਨ ਸਾਹਿਬ ਕੰਪੇਨਿੰਗ ਕਰਨ ਜਾਂਦੇ ਸੀਗੇ ਨਾ ਪਿੰਡਾਂ 'ਚ, ਇਲੈਕਸ਼ਨ ਦਾ ਟਾਈਮ ਸੀਗਾ, ਤਾਂ ਨਾ ਲੇਡੀਜ਼ ਉਹਨਾਂ ਨੂੰ ਕਹਿੰਦੇ ਸੀ ਕਿ ਇੱਥੇ ਨਸ਼ਾ ਬਹੁਤ ਹੈ, ਇਹਨੂੰ ਖਤਮ ਕਰ। ਉਹਨਾਂ ਨੇ ਕਿਹਾ ਸੀਗਾ ਕਿ ਜ਼ਰੂਰ ਮੈਂ ਖਤਮ ਕਰ, ਔਰ ਵਾਕਈ ਹੁਣ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਸਰਕਾਰ ਨੇ, ਕਿੰਨੇ ਲੋਕਾਂ ਦੀ
ਪਰ ਉਹਦੇ ਵਿੱਚ ਤਾਂ ਫਿਰ ਵੀ ਲੋਕ ਇਹ ਕਹਿ ਰਹੇ ਆ ਨਾ ਕਿ ਪਰਿਵਾਰਾਂ ਨੂੰ ਦੁਖੀ ਕੀਤਾ ਜਾ ਰਿਹਾ, ਜਿਹੜੀਆਂ ਵੱਡੀਆਂ ਮੱਛੀਆਂ ਨੇ ਉਹਨਾਂ ਨੂੰ ਨਹੀਂ ਫੜਦੇ।
ਦੇਖੋ ਮੈਡਮ, ਹੁਣ ਯੁੱਧ ਨਸ਼ਿਆਂ ਵਿਰੁੱਧ ਇਹਨਾਂ ਨੇ ਚਲਾਇਆ ਹੋਇਆ ਹੈ, ਮੁਹਿੰਮ ਚਲੀ ਹੋਈ ਹੈ, ਸੈਮੀਨਾਰਸ ਵੀ ਹੋ ਰਹੇ ਨੇ, ਸਮਾਜ ਸੇਵੀ ਜਥੇਬੰਦੀਆਂ ਵੀ ਅੱਗੇ ਆ ਰਹੀਆਂ ਨੇ, ਠੀਕ ਹੈ। ਸਰਪੰਚਾਂ ਨੂੰ ਇਹਨਾਂ ਨੇ ਬਹੁਤ ਐਪਰੀਸ਼ੀਏਸ਼ਨ ਦਿੱਤੀ ਹੈ, ਪੰਚਾਇਤਾਂ ਨੂੰ, ਕਿ ਜਿਹੜੀ ਪੰਚਾਇਤ ਆਪਣੇ ਪਿੰਡ 'ਚ ਨਸ਼ਾ ਮੁਕਤ ਟੋਟਲੀ ਕਰੇਗੀ, ਠੀਕ ਹੈ, ਉਹਨੂੰ ਚੰਗੀ ਗ੍ਰਾਂਟ ਦਿੱਤੀ ਜਾਏਗੀ। ਦੇਖੋ, ਕਿੰਨੇ ਯੁੱਧ ਨਸ਼ਿਆਂ ਵਿਰੁੱਧ ਤੋਂ ਬਾਅਦ, ਹੁਣ ਇਹ ਮਾਰਚ ਸ਼ੁਰੂ ਹੋਇਆ ਪਹਿਲੇ ਹਫਤੇ, ਉਹ ਤੋਂ ਬਾਅਦ ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੇਖੋ, ਹੌਲੀ ਹੌਲੀ ਇੱਕ ਉਹ ਤਾਂ ਕਹਿ ਨਹੀਂ ਸਕਦੇ ਕਿ ਜਿਹੜਾ ਵਿਗੜਿਆ ਹੋਇਆ ਹੈ ਇੱਕੇ ਲਖਤ ਸੁਧਰ ਜਾਏਗਾ, ਹੌਲੀ ਹੌਲੀ ਟਾਈਮ ਤਾਂ ਲੱਗਦਾ ਹੈ, ਪਰ ਕੁਝ ਹੱਦ ਤੱਕ ਜਿਹੜੇ ਇਹ ਸਪਲਾਇਰ ਸੀਗੇ ਫੜੇ ਗਏ ਹਨ। ਕਿੰਨੀ ਹਰ ਰੋਜ਼ ਸਰਕਾਰ ਕਿੰਨੇ ਲੋਕਾਂ ਨੂੰ ਫੜ ਰਹੀ ਹੈ ਜਿਹੜੇ ਇਹ ਗਲਤ ਆਪਣੇ ਸਮਾਜ 'ਚ ਇਹ ਡਿਸਟਰਬਿੰਗ ਫੈਕਟਰ ਨੇ, ਜਿਹੜੇ ਲੋਕਾਂ ਦੇ ਘਰ ਉਜਾੜ ਰਹੇ ਹਨ। ਆਹ ਦੇਖੋ, ਆਹ ਫੜੀ ਸੀਗੀ ਚਿੱਟੇ 'ਚ ਪੰਜਾਬ ਪੁਲਿਸ ਦੀ, ਉਹਨਾਂ ਨੇ ਆਪਣੀ ਬੰਦੀ ਫੜੀ ਹੈ, ਦੇਖੋ ਫੜੀ ਹੈ ਨਾ ਮੈਡਮ, ਕਾਰਵਾਈ ਵੀ ਹੋਈ ਹੈ। ਹਨਾ, ਸਰਕਾਰ ਕਰ ਰਹੀ ਹੈ, ਜਿੰਨਾ ਕਰਨਾ ਸੀਗਾ ਕਰ ਰਹੀ ਹੈ ਸਰਕਾਰ, ਅੱਗੇ ਵੀ ਕਰਦੀ ਰਹੇਗੀ। ਠੀਕ ਹੈ, ਸਰਕਾਰ ਹੁਣ ਨਹਿਰੀ ਸੀਗਾ ਉਹ, ਕਈ ਪਿੰਡਾਂ 'ਚ ਮੈਂ ਦੇਖਿਆ ਜਿੱਥੇ ਨਹਿਰ ਹੈਗੀ ਸੀਗੀ, ਛੋਟੇ ਛੋਟੇ ਸੂਏ ਹੈਗੇ ਸੀ, ਖਾਲਾਂ ਸੀ, ਜਿੱਥੇ ਪਾਣੀ ਕਦੇ ਨਹੀਂ ਪਹੁੰਚਿਆ ਸੀਗਾ, ਉੱਥੇ ਪਾਣੀ ਵੀ ਗਿਆ। ਦੇਖੋ, ਸਰਕਾਰ ਨੇ ਕੀਤਾ ਹੈ, ਤਾਂ ਹੀ ਕਿਸਾਨ ਐਪਰੀਸ਼ੀਏਟ ਕਰ ਰਹੇ। ਇੱਕ ਇਹਨਾਂ ਨੇ SFS, ਸੜਕ ਸੁਰੱਖਿਆ ਫੋਰਸ ਲਗਾਈ ਹੋਈ ਹੈ। ਗੱਡੀ ਜਿੱਥੇ ਕੋਈ ਐਕਸੀਡੈਂਟ ਹੋ ਜਾਂਦਾ, ਉਹਨੂੰ ਫਸਟ ਏਡ ਦਿੰਦੀ ਹੈ। ਇਹ ਸਰਕਾਰ ਦੀ ਸ਼ਲਾਘਾਯੋਗ ਪਹਿਲ ਹੈ। ਦੇਖੋ,
ਪਰ ਪੰਜਾਬ ਵਿੱਚ ਤਾਂ ਨਿਤ ਦਿਨ ਧਰਨੇ ਹੁੰਦੇ ਨੇ।
ਦੇਖੋ, ਹੁਣ ਧਰਨੇ ਸਰਕਾਰ ਨੇ ਕਿਹਾ ਵੀ ਹੈਗਾ, ਦੇਖੋ ਹਰੇਕ ਬੰਦੇ ਦਾ ਰਾਈਟ ਹੈ ਕਿ ਲਗਾ ਸਕਦਾ ਉਹ ਧਰਨਾ, ਪਰ ਇਹ ਵੀ ਨਹੀਂ ਹੈਗਾ ਕਿ ਤੁਸੀਂ ਧਰਨੇ ਲਗਾ ਕੇ ਹੋਰਾਂ ਲਈ ਪ੍ਰੋਬਲਮ ਕ੍ਰੀਏਟ ਕਰੋ। ਆ ਪਿੱਛੇ ਜਿਹੇ ਧਰਨੇ ਲਗਾਏ, ਦੇਖੋ ਲਗਾਏ ਆ, ਸਾਰੇ ਲਗਾਉਂਦੇ ਆ, ਜਥੇਬੰਦੀਆਂ ਲਗਾਉਂਦੀਆਂ ਧਰਨੇ, ਪ੍ਰੋਬਲਮਸ ਕ੍ਰੀਏਟ ਹੁੰਦੇ। ਹੁਣ ਕਿਸੇ ਨੇ ਕੋਈ ਐਮਰਜੈਂਸੀ ਜਾਣਾ ਹੋਵੇ, ਉਹ ਤਾਂ ਬੰਦਾ ਫਸ ਗਿਆ ਨਾ। ਦੇਖੋ, ਤੁਹਾਨੂੰ ਪ੍ਰੋਬਲਮ ਹੈ, ਕੋਈ ਦਿੱਕਤ ਹੈ, ਤੁਸੀਂ ਗੱਲ ਕਰੋ, ਇਹ ਤਾਂ ਨਹੀਂ ਹੈਗਾ ਕਿ
ਪਰ ਉਹ ਕਹਿੰਦੇ ਕਿ ਅਸੀਂ ਗੱਲ ਕਰਦੇ, ਸਾਡੀ ਸੁਣਵਾਈ ਨਹੀਂ ਹੁੰਦੀ।
ਮੈਡਮ, ਅਗਰ ਉਹ ਗੱਲ ਕਰਨਗੇ, ਦੇਖੋ ਗੱਲ ਕਰਨ ਦਾ ਵੀ ਤਰੀਕਾ ਹੁੰਦਾ ਹੈ, ਅੱਗੇ ਤੱਕ ਜਾ ਕੇ ਕਿਸ ਤਰ੍ਹਾਂ ਉਹ ਗੱਲ ਕਰਨਗੇ, ਇਹ ਵੀ ਤਾਂ ਡਿਪੈਂਡ ਕਰਦਾ। ਹੁਣ ਇਹ ਥੋੜੀ ਕਿ ਕੋਈ ਮਸਲਾ ਹੈ, ਤੁਸੀਂ ਧਰਨਾ ਲਾ ਕੇ ਬੈਠ ਜਾਓ। ਸਰਕਾਰ ਕਰ ਤਾਂ ਰਹੀ ਹੈ ਨਾ, ਸਰਕਾਰ ਨੇ ਕਿਹਾ ਸੀ ਧਰਨੇ ਨਹੀਂ ਲੱਗਣ ਦੇਣੇ, ਅਸੀਂ ਹਰੇਕ ਦੀ ਗੱਲ ਸੁਣਾਂਗੇ। ਆਖਿਰ ਨੂੰ 3 ਕਰੋੜ ਪੰਜਾਬੀਆਂ ਨੇ ਭਗਵੰਤ ਮਾਨ ਜੀ ਨੂੰ ਵੋਟਾਂ ਪਾਈਆਂ ਨੇ। ਤੁਸੀਂ ਪਾਈਆਂ।
ਵੋਟਾਂ ਫੇਰ ਜਲਦ ਆਉਣ ਵਾਲੀਆਂ ਨੇ।
ਹਾਂ, ਵੋਟਾਂ ਫੇਰ ਰਹਿ ਗਿਆ 1.5, 1.75 ਸਾਲ ਰਹਿ ਗਿਆ ਜੀ।
ਹੁਣ ਰਿਜ਼ਲਟ ਮਿਲ ਜਾਣਾ ਉਹਨਾਂ ਨੂੰ, ਕਿਹੋ ਜਿਹਾ ਕੰਮ ਕੀਤਾ।
ਕੰਮ ਕੀਤਾ। ਦੇਖੋ, ਧਰਨੇ ਤੁਸੀਂ ਲਗਾ ਰਹੇ ਹੋ, ਪਰ ਲਗਾਓ ਇਹ ਕਿ ਕਿਸੇ ਨੂੰ ਕੋਈ ਡਿਸਟਰਬੈਂਸ ਨਾ ਹੋਏ ਮੈਮ। ਦੇਖੋ, ਤੁਸੀਂ ਵੀ ਕੰਮ ਤੇ ਜਾਣਾ, ਮੈਂ ਵੀ ਕੰਮ ਤੇ ਜਾਣਾ, ਉਹ ਬੰਦੇ ਨੇ ਕਿਸੇ ਨੇ ਕਿਤੇ ਐਮਰਜੈਂਸੀ 'ਚ ਪਹੁੰਚਣਾ, ਫਿਰ ਉਹਦਾ ਦਿਲ ਹੀ ਦੁਖੇਗਾ। ਆ ਪਿੱਛੇ ਜਿਹੇ ਇੱਕ ਬਜ਼ੁਰਗ ਨੇ ਜਦ 2 ਸਾਲ ਪਹਿਲੇ ਉਹਨੇ ਕਿੰਨਾ ਉਹ ਕੀਤਾ ਸੀਗਾ, ਜਦ ਧਰਨੇ ਲਾ ਕੇ ਬੈਠੇ ਸੀਗੇ, ਰੋਡਵੇਜ਼ ਪਤਾ ਨਹੀਂ ਕਾਹਦਾ ਧਰਨਾ ਸੀਗਾ, ਉਹਨੇ ਬਜ਼ੁਰਗ ਨੇ ਕਿਹਾ ਕਿ ਇੰਨਾ ਕੁਝ ਮਿਲ ਗਿਆ, ਫਿਰ ਵੀ ਧਰਨੇ ਲਗਾ ਰਹੇ। ਇਸ ਕਰਕੇ ਦੇਖੋ, ਸਰਕਾਰ ਹੈ, ਸਰਕਾਰ ਚਲਾ ਰਹੀ ਹੈ। ਦੇਖੋ, ਵਿਗੜੇ ਹੋਏ ਸਿਸਟਮ ਨੂੰ ਸਰਕਾਰ ਸੁਧਾਰ ਰਹੀ ਹੈ।
ਐਟ the and ਤੁਸੀਂ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਮੈਂ ਦਰਸ਼ਕਾਂ ਨੂੰ ਇਹੀ ਕਹਿਣਾ ਚਾਹਾਂਗਾ, ਦੇਖੋ ਆਪਾਂ ਜ਼ਿੰਦਗੀ ਦੇ ਉੱਪਰ ਗੱਲਾਂ ਕੀਤੀਆਂ ਮੈਡਮ, ਕਿ ਜ਼ਿੰਦਗੀ ਨੂੰ ਨਾ ਖੂਬਸੂਰਤ ਹੈ ਬਹੁਤ ਜ਼ਿਆਦਾ, ਇਸ ਨੂੰ ਵਧੀਆ ਜੀਓ, ਹੱਸ ਕੇ ਜੀਓ। ਕੀ ਪਤਾ ਜਿਹੜਾ ਤੁਹਾਡਾ ਅੱਜ ਹੀ ਤੁਹਾਡਾ ਆਖਰੀ ਹੋਵੇ। ਅਸੀਂ ਟੈਨਸ਼ਨ ਲੈ ਕੇ ਨਾ ਆਪਣਾ ਵੀ ਆਪਣਾ ਸਾਰਾ ਕੁਝ ਡਿਸਟਰਬ ਕਰ ਲੈਂਦੇ ਹਾਂ, ਸਾਡੀ ਟੈਨਸ਼ਨ ਵੀ ਸਾਡੇ ਪਰਿਵਾਰ ਮੈਂਬਰ ਵੀ ਡਿਸਟਰਬ ਹੁੰਦੇ ਹਨ। ਇਸ ਕਰਕੇ ਜ਼ਿੰਦਗੀ ਨੂੰ ਨਾ ਹੱਸ ਖੇਡ ਕੇ ਗੁਜ਼ਾਰੋ, ਹੱਸ ਖੇਡ ਕੇ ਜ਼ਿੰਦਗੀ ਨੂੰ ਬਸਰ ਕਰੋ। ਹੱਸ ਖੇਡ ਕੇ ਜ਼ਿੰਦਗੀ ਬਸਰ ਕਰਾਂਗੇ, ਸਾਡੇ ਪਰਿਵਾਰ ਮੈਂਬਰ ਵੀ ਸਾਨੂੰ ਦੇਖ ਕੇ ਖੁਸ਼ ਹੋਣਗੇ। ਕੀ ਪਤਾ ਜਿਹੜਾ ਬੰਦਾ ਕੁਝ ਵਧੀਆ ਕਰਨ ਦੀ ਸੋਚ ਰਿਹਾ ਹੋਵੇ, ਤੁਹਾਨੂੰ ਮਿਲ ਕੇ ਕਿ ਯਾਰ ਇਹ ਬੰਦਾ ਹੱਸ ਖੇਡ ਕੇ ਜ਼ਿੰਦਗੀ ਬਸਰ ਕਰ ਰਿਹਾ, ਉਸ ਦੀ ਤਲਾਸ਼ ਹੀ ਖਤਮ ਹੋ ਜਾਵੇ। ਇਸ ਕਰਕੇ ਜ਼ਿੰਦਗੀ ਨੂੰ ਨਾ ਇੰਜੋਏ ਕਰੋ, ਕੰਮ ਵੀ ਕਰਦੇ ਰਹੋ, ਹਰ ਪਲ ਦਾ ਜ਼ਿੰਦਗੀ ਨੂੰ ਖੂਬਸੂਰਤ ਨਜ਼ਰੀਏ ਨਾਲ ਵੇਖੋ। ਧੰਨਵਾਦ।
Thank you so much, sir, ਆਪਣਾ ਟਾਈਮ ਦੇਣ ਲਈ।
Thank you, ma'am. Thank you ਜੀ, thank you.